ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰਿਓ, ਦੋ ਦੀਆਂ ਦੋ ਸ਼ਾਨਦਾਰ ਨੇ, ਚੰਗੀਆਂ ਟੌਪ ਕਲਾਸ ਤਾਜ਼ੀਆਂ ਸੂਈਆਂ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਹੈ?
ਬਸ ਕਿਰਪਾ ਮਾਲਕ ਦੀ, ਬਹੁਤ ਵਧੀਆ। ਜਿਹੜੇ ਵੀਰ ਚੈਨਲ ਵੇਖ ਰਹੇ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਹਾਂਜੀ।
ਤਾਂ ਨਾਂ ਦੱਸੋ ਵੀਰੇ।
ਨਾਮ ਬਲਰਾਜ ਸਿੰਘ ਜੀ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਹਾਂਜੀ।
ਫੋਨ ਨੰਬਰ ਹੈ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ।
ਕੋਲ ਆਪਣੇ ਕਾਲਾ ਅਫਗਾਨਾ, ਘਣੀ ਕੇ ਬਾਂਗਰ ਤੇ ਧਿਆਨਪੁਰ ਕੋਟਲੀ, ਤਿੰਨੇ ਆਪਾਂ ਨੂੰ ਲਾਗੇ ਲਾਗੇ ਪੈਂਦੇ ਜੀ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਵੈੜਾਂ ਹੁਣ ਇੱਕ ਤਾਂ ਹੁਣੇ ਤੁਸੀਂ ਮੈਂ ਲਦਾਤੀ ਹਨਾ, ਤਾਂ ਵੈੜਾਂ ਰਹਿ ਗਈਆਂ ਕੋਲੇ।
ਮੈਂ ਹਾਂਜੀ, ਝੋਟੀਆਂ ਦੋ ਹੀ ਵੀਰ ਜੀ ਨਾਲ, ਚਾਰ ਚਾਰ ਪਾਉਣੇ ਸੀ ਪਸ਼ੂ ਤੇ ਝੋਟੀਆਂ ਦੋਵੇਂ ਵੇਚੀਆਂ ਜੀ, ਸੇਲ ਹੋ ਗਿਆ।
ਹਾਂਜੀ। ਬਿਲਕੁਲ।
ਤੁਹਾਡੇ ਹੁੰਦੇ ਤਾਂ ਹੋਈ ਆ, ਇਹ ਕਿਹੜਾ ਕੋਈ ਸ਼ੱਕ ਹੈ ਕੋਈ।
ਹਾਂਜੀ, ਆ ਹੁਣੇ ਲਦਾ ਗਈਆਂ ਤੁਸੀਂ। ਬਿਲਕੁਲ ਬਿਲਕੁਲ ਬਿਲਕੁਲ
ਤੇ ਵਹਿੜਾਂ ਦੋ ਰਹਿ ਗਈਆਂ ਵੀ ਧੱਕੇ ਨਾਲ ਡੱਕੀਆਂ। ਮੈਂ ਕਿਹਾ ਖਲੋ ਜਾਓ, ਹੁਣ ਵੀਰ ਆ ਗਿਆ ਵਾ, ਵਹਿੜਾਂ ਦੀ ਵੀਡੀਓ ਬਣਾ ਲੈਣ ਦੋ।
ਬਿਲਕੁਲ। ਪਤਾ ਕੀ ਗੱਲ ਸੀਗਾ, ਇਹ ਤੁਹਾਡੇ ਫੋਨ ਵੀ ਕਿਸੇ ਆਉਂਦੇ ਹੁੰਦੇ ਆ ਕਿ ਵੀਰ ਜੀ ਵੀਰ ਦੀ ਵੀਡੀਓ ਨਹੀਂ ਅਪਲੋਡ ਕਰਨ ਦੇਗੀ।
ਹਾਂਜੀ ਹਾਂਜੀ
ਹੁਣ ਮਾਲ ਤੁਹਾਡਾ ਇਦਾਂ ਜ਼ਿਆਦਾ ਵਿਕੀ ਜਾਂਦਾ ਨਾ, ਯਾਨੀ ਕਿ ਗਾਹਕ ਜੁੜ ਗਿਆ ਹਨਾ, ਵਪਾਰੀ ਵੀਰ ਹੀ ਖੜਦੇ ਆ ਮਾਲ।
ਹਾਂਜੀ ਹਾਂਜੀ। ਗਾਹਕ ਜੁੜ ਗਿਆ। ਹਾਂਜੀ ਹਾਂਜੀ। ਬਾਕੀ ਮਾਲ ਭਾਣਾ ਤੁਹਾਨੂੰ ਪਤਾ ਹਰ ਵੀਰ ਭਾ ਭਰਾ ਹੀ ਲੈਂਦਾ।
ਭਾ ਰੇਟ ਰੇਟ ਬਿਲਕੁਲ, ਕਿਉਂ ਰੇਟ ਜਾਇਜ਼ ਆ, ਸੋਹਣਾ ਵਾ, ਤਾਂ ਵਪਾਰੀ ਵੀਰਾਂ ਵੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹੁਣ ਤੁਹਾਨੂੰ ਪਤਾ ਇਹੋ ਜਿਹੀਆਂ ਮੱਛੀਆਂ ਵੇਖਿਓ, ਸਾਡੇ ਮੁੱਲ ਵੇਖਿਓ ਇਹੋ ਜਿਹੀਆਂ ਮੱਛੀਆਂ ਦੇ।
ਬਿਲਕੁਲ ਬਿਲਕੁਲ।
ਇੱਕ ਚੌਗੀ ਆ ਪਹਿਲਣ ਮੱਛੀ ਸੂਈ ਆ ਜੇ ਹੁਣ ਮਨੇਰੇ, ਇੱਕ ਛਿੱਗੀ ਸੂਈ ਪਹਿਲਣ ਮੱਛੀ।
ਠੀਕ ਠੀਕ ਹੈ ਜੀ।
ਤੇ ਜਦੋਂ ਆਪਾਂ ਮੁੱਲ ਪਾਉਣੇ ਆ ਉਹ ਵੇਖਿਓ, ਫਿਰ ਤੁਸੀਂ ਵੇਖਿਓ ਵੀ ਮੁੱਲ ਕਿਹੜੇ ਪਾਉਣੇ, ਤੇ ਆਟੋਮੈਟਿਕ ਵੀਰਾਂ ਨੇ ਹਾਂ ਕਰਨੀ ਆ।
ਠੀਕ ਹੈ ਜੀ। ਕਿ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਕਰੀਏ ਸ਼ੁਰੂ ਹਨਾ, ਦੱਸੀ ਇਹਨਾਂ ਬਾਰੇ।
ਹਾਂਜੀ ਕਰ ਲਓ, ਕਰ ਲਓ ਵੀਰ ਜੀ, ਕਰ ਲਓ। ਹਾਂਜੀ, ਇਹ ਤੋਂ ਕਰ ਲਓ ਵੀਰ ਜੀ, ਕੋਈ ਗੱਲ ਨਹੀਂ, ਇਹ ਤੋਂ ਕਰ।
ਤੇ ਕਿਹੜੀ ਤੋਂ ਕਰੀਏ? ਇਹ ਤੋਂ ਕਰ ਲਈਏ ਸ਼ੁਰੂ ਪਹਿਲਾਂ। ਹਾਂ, ਇਸੇ ਬਾਰੇ ਦੱਸ ਦਿਓ।
ਇਹ ਵੀਰ ਜੀ ਪਹਿਲਾਂ ਮੱਛੀ ਸੂਈ ਚੌਗੀ ਅੱਜ ਸਵੇਰੇ, ਚਾਰ ਕੋਈ ਨਾ ਜੇਰ ਦੀ ਗਰੰਟੀ ਹੋਊ ਆਪਣੀ।
ਅੱਜ ਸਵੇਰੇ। ਠੀਕ ਹੈ ਜੀ।
ਤੇ ਅਜੇ ਤੇ ਤੁਹਾਨੂੰ ਪਤਾ ਧਾਰਾਂ ਧੁਰਾਈਆਂ ਅਜੇ ਤਾਂ, ਐਵੇਂ ਬੋਲਾਂਗੇ ਦਸ ਲੀਟਰ ਬਾਰਾਂ ਲੀਟਰ, ਭਲਾ ਕੀ ਚੱਕਰ ਆ।
ਬਿਲਕੁਲ, ਇਹ ਬੋਲਾ ਹਨਾ।
ਅਜੇ ਤੇ ਹੁਣ ਸੂਈ ਸਵੇਰੇ ਆ ਤੇ ਬੱਚਾ ਬੁੱਚਾ ਚਘਾਇਆ ਵਾ ਸਾਰਾ ਕੋਈ, ਧਾਰਾਂ ਧੁਰਾਂ ਮਾਰ ਕੇ ਥਣਾਂ ਦੀ ਗਰੰਟੀ ਹੋਊ ਆਪਣੀ।
ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਖੋਲੋ ਵੀਰ ਜੀ। ਵੇਖੋ ਵੀਰਿਓ, ਤਾਜੀ ਸੂਈ ਵੈੜ ਆ ਗਈ ਬਿਲਕੁਲ। ਤੇ ਥਣ ਤੁਹਾਨੂੰ ਚੈੱਕ ਕਰੋ, ਕੀ ਕਿਆ ਬਾਤਾਂ ਨੇ ਥਣ ਭਾਂਡੇ ਦਾ। ਵੀਰ ਜੀ ਤੁਸੀਂ ਪਸ਼ੂ ਕਦੋਂ ਲੈਂਦੇ ਹੋ? ਥਣ ਦਾ ਪਸ਼ੂ ਹੁੰਦਾ ਹਨਾ, ਥਣ ਚੰਗਾ ਲੱਗਿਆ ਹੁੰਦਾ ਤਾਂ ਲੇਵਾ ਲੂਆ ਵੀ ਚੰਗਾ ਸੋਹਣਾ।
ਹਾਂਜੀ ਹਾਂਜੀ। ਬੱਚੇ ਕਰਕੇ ਥੋੜਾ ਜਿਹਾ ਔਖਾ ਤੁਰਦੀ ਆ, ਅਜੇ ਹੁਣੇ ਸੂਈ ਆ ਨਾ।
ਵੇਖੋ ਵੀਰਿਓ, ਪਹਿਲਾ ਸੂਹਾ, ਥਣ ਸਪੈਸ਼ਲ, ਕੱਦ ਕਾਠ, ਚਮਕ ਬਹੁਤ ਆ ਵੀਰਿਓ ਵੈੜ ਤੇ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਦਾ। ਠੀਕ ਹੈ। ਹਜੇ ਵੀਰਿਓ ਸੂਈ ਆ ਹਨਾ ਜੀ, ਹੁਣ ਪਸ਼ੂ ਬਿਲਕੁਲ।
ਇਹ ਵੀ ਜੀ ਮਨੇਰੇ ਸੂਈ ਤੇ ਅੱਜ ਹੀ। ਹਾਂਜੀ ਹਾਂਜੀ।
ਤਾਂ ਬਹੁਤ ਸੋਹਣੀ ਵੈੜ ਆ ਵੀਰਿਓ, ਚੈੱਕ ਕਰੋ ਫੇਸ ਕੁਆਲਿਟੀ ਵੈੜ ਦੀ, ਅਸੀਲ ਆ।
ਬਾਕੀ ਇਹ ਵੀ ਬੱਚੇ ਕਰਕੇ ਥੋੜੀ ਕਾਹਲੀ ਪੈਣੀ, ਠੰਡੀ ਬਹੁਤ ਵੱਛੀ। ਹਾਂਜੀ ਹੈ ਸੀਲ ਆ, ਬਸ ਇਹ ਵੀ ਬੱਚੇ ਕਰਕੇ ਕਾਹਲੀ ਪੈਣੀ ਥੋੜੀ ਜੀ।
ਠੀਕ, ਬਿਲਕੁਲ। ਲੈ ਜਾਓ ਵੀਰ ਜੀ।
ਤੁਹਾਨੂੰ ਪਤਾ ਤਾਜ਼ਾ ਸੂਆ ਡੰਗਰ ਕਰਦਾ ਥੋੜਾ ਜਿਹਾ।
ਕਰਦਾ ਕਰਦਾ ਜੀ, ਥੋੜਾ ਬੱਚੇ ਦਾ ਤੇ ਕਰਦਾ।
ਵੇਖੋ ਵੀਰੇ, ਚੈੱਕ ਕਰ ਲਿਓ, ਬਹੁਤ ਸੋਹਣੀ ਵੈੜ ਆ, ਸੋਹਣਾ ਥਣ ਲੱਗਿਆ। ਚੈੱਕ ਕਰੋ ਇੱਕ ਵਾਰੀ ਲਾਗੇ ਤੋਂ, ਕਿਆ ਬਾਤਾਂ ਜੀ, ਬਹੁਤ ਸੋਹਣੀ ਵੈੜ ਆ ਜੀ। ਤਾਂ ਵੀਰ ਜੀ ਇਹ ਵੈੜ ਦਾ ਮੁੱਲ ਕੀ ਹੈ ਜੀ?
ਥਾਣ ਵੇਖੋ ਵੈੜ ਨੂੰ ਕਿਹੜਾ ਲੱਗਾ ਵੇਖੋ।
ਬਹੁਤ ਵਧੀਆ ਲੱਗਿਆ ਜੀ।
ਹੈ ਠੰਡੀ, ਸਿਰਫ ਬੱਚੇ ਕਰਕੇ ਥੋੜੀ ਕਾਹਲਾ ਪੈਂਦਾ ਡੰਗਰ, ਤੁਹਾਨੂੰ ਪਤਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤਾਂ ਕਿੰਨੇ ਦੀ ਵੀਰੇ ਹੋ ਜੂ ਵੈੜ?
ਵੀਰ ਜੀ, ਇਹੋ ਜਿਹੇ ਮੁੱਲ ਲੋਕੀ ਪੈਂਹਠ ਵੀ ਕਰੀ ਜਾਂਦੇ ਆ, ਸੱਠ ਵੀ ਕਰੀ ਜਾਂਦੇ ਆ, ਆਪਾਂ ਉਹ ਕੰਮ ਨਹੀਂ ਕਰਨਾ ਵੈੜ ਦਾ।
ਹਾਂਜੀ ਹਾਂਜੀ,
ਜੇ ਭਾਅ ਨਾ ਲਈ ਤਾਂ ਵੀਰ ਭਰਾ ਕੋਈ ਯਾਦ ਕਰੇ ਵੀ ਮਾਲ ਖੜ ਕੇ ਵੀ ਵਾਕਈ ਕਿਸੇ ਵੀਰ ਕੋਲ ਮਾਲ ਲਿਆਂਦਾ ਵਾ।
ਬਿਲਕੁਲ ਬਿਲਕੁਲ,
ਇਹ ਪਚਵੰਜਾ ਹਜ਼ਾਰ ਦੀ ਵੈੜ ਦੇ ਦਈਏ।
ਕਿਆ ਬਾਤ ਹੈ ਜੀ।
ਹਾਂਜੀ,
ਤਾਂ ਵੇਖੋ ਵੀਰੇ, ਸੋਹਣੀ ਸੁਨੱਖੀ ਵੈੜ, ਤਾਜੀ ਸੂਈ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਦੋਵੇਂ ਵੈੜਾਂ ਬਹੁਤ ਟੌਪ ਕਲਾਸ ਆ, ਤੁਸੀਂ ਦੂਰੋਂ ਆਓਗੇ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਕਿਉਂਕਿ ਸੋਹਣਾ ਪਸ਼ੂ, ਸਾਫ ਸੁਥਰਾ, ਥਣ ਸਪੈਸ਼ਲ ਲੱਗਿਆ। ਤਾਂ ਮੂੰਹੋਂ ਵੀ ਚਾਰ ਦੰਦ ਆ ਜੀ।
ਮੂੰਹ ਪਿਓਰ ਚਾਰ ਦੰਦ ਵੈੜ ਵੀਰ ਜੀ, ਪਿਓਰ ਚਾਰ ਦੰਦ ਵੈੜ ਆ।
ਠੀਕ ਹੈ। ਤਾਂ ਵੇਖੋ ਵੀਰੇ, ਅੱਜ ਤੁਸੀਂ ਪਚਵੰਜਾ ਹਜ਼ਾਰ ਦੀ ਵੇਚਤੀ ਹਨਾ, ਕੋਈ ਵੀਰ ਚਾਰ ਸੂਏ ਚੋ ਵੀ ਲਵੇ ਤਾਂ ਹਨਾ ਮੰਗਣ ਨੂੰ ਤਾਂ ਵੀਰੇ ਹੁਣ ਸੋਹਣੇ ਸੋਹਣਾ ਪਸ਼ੂ ਆ, ਇਹਦਾ ਮੁੱਲ ਹੀ ਨਹੀਂ।
ਹਾਂਜੀ, ਜਿੰਨੇ ਦੇ ਮਰਜ਼ੀ ਫੇਰ ਵੇਚ ਲੈ, ਚਾਰ ਸੌ ਰੁਪਈਏ ਵੀਰ ਜੀ। ਵੈਸੀ ਹੱਕ ਹੱਕ ਰੱਖਦੀ ਸੱਠ ਪੈਂਹਠ ਦਾ ਹੱਕ ਰੱਖਦੀ ਆ, ਪਰ ਉਹ ਕੰਮ ਨਹੀਂ ਕਰਨਾ ਆਪਾਂ।
ਭਾਵੇਂ ਵੀਰੇ ਪਰ ਕਿਹੜਾ ਸੋਹਣਾ ਪਸ਼ੂ, ਸਾਫ ਸੁਥਰਾ ਨਵਾਂ ਪਸ਼ੂ ਆ, ਕਈ ਵਾਰ ਪੈਸਿਆਂ ਨਾਲ ਵੀ ਨਹੀਂ ਮਿਲਦਾ।
ਹਾਂਜੀ ਜੀ, ਨਹੀਂ ਮਿਲਦਾ, ਨਹੀਂ ਮਿਲਦਾ,
ਭਾਵੇਂ ਸੱਤਰ ਹਜ਼ਾਰ ਕਹਿ ਲਓ, ਕਿਉਂਕਿ ਵੱਧ ਮੰਗ ਲਓਗੇ ਵਿਕਣੋਂ ਤੇ ਵਿਕ ਹੀ ਜਾਣੀ ਆ, ਸੋਹਣੀ ਸੁਨੱਖੀ ਆ, ਗਲਤ ਕਰਨੀ ਨਹੀਂ।
ਵੇਚ ਜਾਣੀ, ਪਰ ਉਹ ਗਲਤ ਗੱਲ ਨਹੀਂ ਕਰਨੀ। ਜੇ ਭਾਅ ਨਾ ਮਿਲੀ ਆ ਨਾ ਤੇ ਦੇਣੀ ਭਾਅ ਨਾ ਆ।
ਇਹ ਭਾਅ ਇਹ ਆ ਵੀ ਪਚਵੰਜਾ ਹਜ਼ਾਰ ਵੇਚਣ ਵਾਲਾ ਵੀਰ ਵੀ ਖੜ ਸਕਦਾ।
ਜਿਹੜਾ ਮਰਜ਼ੀ ਵੀਰ ਜੀ, ਤੁਹਾਡੇ ਹੁੰਦਿਆਂ ਦੋ ਡੰਗਰ ਝੋਟੀਆਂ ਗਈਆਂ ਨੇ, ਇਹ ਵੀ ਹੁਣ ਧੱਕੇ ਨਾਲ ਡੱਕੀਆਂ ਜੇ ਵੀ ਹੁਣ ਵੀਰ ਆਇਆ ਵਾ, ਇਹ ਖਾਲੀ ਨਹੀਂ ਮੋੜਨਾ, ਵੀਡੀਓ ਜ਼ਰੂਰ ਪਾਉਣੀ ਪਰ ਦੋਵਾਂ ਦੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਵੀਰ ਜੀ ਪਚਵੰਜਾ ਚੋਂ ਪਚਵੰਜਾ ਚੋਂ ਕਰ ਦਈਏ ਮਾਨ ਤਾਨ ਵੀਰਾਂ ਦਾ।
ਚਲੋ ਕਰ ਦੋ, ਕਰ ਦੋ, ਚਲੋ ਆਪਣੀ ਮਰਜ਼ੀ ਨਾਲ ਕਰ ਦੋ, ਜਾਇਜ਼ ਜਿਹਾ ਕਰਿਓ ਮੁੱਲ, ਤੁਹਾਨੂੰ ਪਤਾ ਮਾਲਕ ਦੀ ਕਿਰਪਾ ਨਾਲ ਛੋਟੇ।
ਹਾਂਜੀ ਬਿਲਕੁਲ ਬਿਲਕੁਲ। ਚਲ ਯਾਰ ਹਜ਼ਾਰ ਹੀ ਛੱਡ ਦਿਓ, ਚੁਰੰਜਾ ਦੀ ਹਨਾ, ਠੀਕ ਹੈ।
ਚਲੋ ਚੁਰੰਜਾ ਦੀ ਕਰ ਦੋ, ਕੋਈ ਗੱਲ ਨਹੀਂ।
ਵੇਖੋ ਵੀਰੇ, ਸੋਹਣਾ ਰੇਟ ਵੀਰ ਨੇ ਕੀਤਾ, ਬਾਕੀ ਫੋਨ ਜ਼ਰੂਰ ਲਾਇਓ ਵੀਰ ਨੂੰ, ਮਾਨ ਤਾਨ ਹੋ ਜੂ।
ਹਾਂਜੀ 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 ਵੀਰ ਭਰਾ ਫੋਨ ਲਾਉਣ, ਕੋਈ ਗੱਲ ਨਹੀਂ, ਮਾਨਤਾਨ ਕੀਤਾ ਜਾਊਗਾ।
ਛੋਟ ਛੱਪਾ
ਬਾਕੀ ਇਹ ਵੀ ਸੌਦੇਬਾਜ਼ੀ ਦੇ ਵੀਰ ਥੋੜੇ ਘੱਟ ਪੈਣ, ਕਿਉਂਕਿ ਤੁਹਾਨੂੰ ਪਤਾ ਮੁੱਲ ਛੋਟਾ ਹੁੰਦਾ, ਫਿਰ ਔਖਾ ਹੋ ਜਾਂਦਾ, ਆਪਣੇ ਵਾਸਤੇ ਵੀ ਔਖਾ ਹੋ ਜਾਂਦਾ।
ਬਿਲ ਛੋਟ, ਬਿਲਕੁਲ ਬਿਲ ਬਿਲਕੁਲ, ਇਹ ਤਾਂ ਤਾਜ਼ੀ ਹੈ ਜੀ।
ਹਾਂਜੀ ਹਾਂਜੀ ਬਾਕੀ ਤਾਜੀ ਸੂਈ ਵੈੜ ਆ ਵੇਖੋ। ਹਾਂਜੀ ਹਾਂਜੀ ਸਵੇਰੇ ਸੂਈ ਹੈ ਜੇ, ਬੱਚਾ ਬਿਲਕੁਲ ਤਾਜ਼ਾ ਬੱਚਾ, ਮਗਰ ਬੱਚਾ ਜੀ ਵੀਰ ਜੀ, ਦੋਵਾਂ ਮਗਰੀ ਬੱਚੇ ਜੀ।
ਠੀਕ ਹੈ। ਵੱਛਾ ਆ ਗਿਆ ਮਗਰ? ਠੀਕ ਹੈ ਜੀ, ਵੱਛਾ ਜੀ, ਦੋਵਾਂ ਮਗਰ ਵੱਛਾ।
ਹਾਂਜੀ ਹਾਂਜੀ
ਹਾਂਜੀ ਵੀਰੇ, ਦੂਜੇ ਨੰਬਰ ਤੇ ਬੈਠ
ਇਹ ਵੀ ਵੀਰ ਜੀ ਪਹਿਲਾਂ ਮੱਛੀ ਸੂਈ ਜੇ, ਦੇਖੋ ਕਿੱਦਾਂ ਥਣ ਭਾਂਡਾ ਲਈ ਫੈਂਡੀ ਵੈੜ, ਧੱਬੇ ਲਾਏ ਆ ਤੇ ਠੰਡੀ ਠੰਡੀ ਇਹ ਵੀ ਬਹੁਤ ਜ਼ਿਆਦਾ।
ਬਟ ਐ ਥੱਬੇ ਥੁੱਬੇ ਲਾਏ ਆ। ਠੀਕ ਹੈ ਜੀ, ਤਾਜ਼ੀ ਹੈ ਜੀ ਇਹ ਵੀ ਤੇ।
ਇਹ ਵੀ ਤਾਜੀ ਜੇ ਵੀਰ ਜੀ।
ਠੀਕ ਹੈ ਜੀ, ਖੋਲੋ ਵੀਰ ਜੀ ਇਹਨੂੰ।
ਹਾਂਜੀ ਹਾਂਜੀ
ਵੇਖੋ ਵੀਰਿਓ, ਲੇਵਾ ਲੂਵਾ ਚੈੱਕ ਕਰ ਲਓ, ਛਿੱਗੀ ਆ।
ਇਹ ਛੇ ਦੰਦ ਜੇ ਵੀਰ ਜੀ ਦੰਦੋਂ। ਹਾਂਜੀ, ਇਹ ਦੰਦੋਂ ਛਿੱਗੀ ਜੀ।
ਠੀਕ ਹੈ ਜੀ। ਵੇਖੋ ਵੀਰੇ, ਇਹ ਵੀ ਸੋਹਣੀ ਵੈੜ ਆ, ਐ ਚਮਕ ਚਮਕ ਇੱਥੇ ਬਹੁਤ ਆ, ਵੱਡੇ ਪੱਲੇ 'ਚ ਫੁੱਲ ਕੱਦ ਵਜਣ ਵਾਲੀ ਆ, ਚਮਕ ਵਾਲੀ ਵੀਰਿਓ।
ਦੇਖੋ ਕੱਦ ਵਜਨ ਕਿੱਧਰ ਨੂੰ ਗਿਆ ਵੈੜ।
ਤਾਂ ਲੇਵਾ ਲੂਵਾ ਐ ਪੂਰਾ ਧਲੱਲੇਦਾਰ ਲੱਗਿਆ। ਤਾਂ ਦੁੱਧ ਵਾਲੀ ਵੈੜ ਆ ਵੀਰਿਓ, ਇਹ ਵੀ ਚੰਗੇ ਰਿਕਾਰਡ ਵਾਲੀ ਆ ਜੀ। ਵੇਖੋ ਵੀਰੇ, ਚੈੱਕ ਕਰੋ ਇੱਕ ਵਾਰੀ ਫੇਸ ਕੁਆਲਿਟੀ ਵੈੜ ਦੀ, ਕਿਆ ਬਾਤ ਆ ਜੀ, ਲੰਮੀ ਬੇਲ।
ਦੁੱਧ ਵੀਰ ਜੀ ਚੰਗਾ ਭਰ ਜੂ ਵੈੜ ਲੇਵਾ ਲੂਵਾ ਬਹੁਤ ਲੱਗਿਆ, ਵੱਡੇ ਪੱਲੇ ਜਾ ਗਈ ਹਨਾ।
ਲੇਵਾ ਬਹੁਤ ਵੀਰ ਜੀ, ਗਿਆਰਾਂ ਬਾਰਾਂ ਲੀਟਰ ਤਾਂ ਬੋਲਾ ਹੀ ਇਹਦੇ ਕੋਲ।
ਕਿਆ ਬਾਤ ਹੈ ਜੀ,
ਇਹਦੀਆਂ ਤਿੰਨ ਚਵਾਈਆਂ ਹੋ ਗਈਆਂ, ਵੇਖੋ ਜਿਹਦੀ ਤਿੰਨ ਚਵਾਈਆਂ ਹੋ ਗਈਆਂ ਨਾ, ਉਹਦੀ ਅਸੀਂ ਦੱਸ ਸਕਦੇ ਹਾਂ, ਹੈ ਕਿ ਨਹੀਂ?
ਥਣ ਵੀ ਬਹੁਤ ਸੋਹਣਾ। ਬਿਲਕੁਲ ਬਿਲਕੁਲ ਬਿਲਕੁਲ
ਜਿਹਦੀ ਅਜੇ ਚਵਾਈ ਇੱਕ ਹੋਈ, ਬੱਚਾ ਬੁੱਚਾ ਚੰਗਾ ਕੇ ਤੇ ਉਹਦੀ ਫਿਰ ਗਲਤ ਗੱਲ ਨਹੀਂ ਕਿਸੇ ਨੂੰ ਕਹਿਣੀ, ਹੈ ਕਿ ਨਹੀਂ?
ਬਿਲਕੁਲ।
ਇਹਦੀ ਹੁਣ ਗਿਆਰਾਂ ਬਾਰਾਂ ਲੀਟਰ ਬੋਲਾ ਅਜੇ ਵਕਤ, ਤੀਜਾ ਦਿਨ ਅਜੇ, ਤੀਜ ਤਿੰਨ ਚਵਾਈਆਂ ਹੋ ਗਈਆਂ ਵੈੜ ਦੀਆਂ, ਹੈ ਕਿ ਨਹੀਂ?
ਕਿਹੜਾ ਚੋ ਲੈਣਾ ਆਪਾਂ ਹਨਾ? ਠੀਕ ਹੈ ਜੀ,
ਤੇ ਐ ਠੰਡੀ ਸਿਲ, ਕੋਈ ਰੱਸੀ ਨਹੀਂ ਪਾਉਣੀ, ਕੁਛ ਨਹੀਂ।
ਬਿਲਕੁਲ।
ਉਹ ਵੈੜ ਨੂੰ ਵੀਰ ਜੀ ਬੱਚਾ ਲਾਇਆ ਵਾ, ਚੋਈ ਵੀ ਆ, ਉਦਾਂ ਬਿਲਕੁਲ ਠੰਡੀ ਸੀਲ ਆ, ਇਹ ਨਹੀਂ ਵੀ ਨਿਆਣਾ ਪਾਉਣਾ ਜਾਂ ਕੁਝ ਵੀ, ਕੁਛ ਨਹੀਂ ਕਰਨਾ, ਐਦਾਂ ਹੀ ਉਹਦੇ ਥੱਲੇ ਬਹਿਣਾ ਵਾ, ਹੈ ਕਿ ਨਹੀਂ?
ਅੱਛਾ ਜੀ, ਹਾਂਜੀ, ਬਿਲਕੁਲ। ਨਹੀਂ ਠੀਕ ਹੈ, ਤੁਹਾਡੀ ਗੱਲ ਬਿਲਕੁਲ ਸੱਚਾਈ ਆ ਵੀ ਮੰਨ ਲਓ ਇਹ ਚੋਈ ਆ, ਆਪਾਂ ਬਾਰਾਂ ਕਿਲੋ ਕਹਿੰਦੇ ਚੋਇਆ, ਹੁਣ ਮੰਨ ਲਓ ਉਹ ਤਾਜੀ ਆਪਾਂ ਕਹਿ ਦਈਏ ਬਾਰਾਂ ਕਿਲੋ ਆ ਹਨਾ ਜੀ, ਤਾਂ ਇਹ ਤਾਂ ਹਜੇ ਤਾਂ ਬੋਲਾ ਹੀ ਆ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਹੁਣ ਸੂਈ ਹਾਂ, ਤਾਂ ਫਿਰ ਉਹ ਝੂਠ ਬੋਲ ਝੂਠ ਬੋਲ ਕੇ ਮਾਲ ਨਹੀਂ ਦੇਣਾ, ਭਾਵੇਂ ਅੱਜ ਵੇਖਦੇ ਸਵੇਰੇ ਵੇਖ, ਝੂਠ ਮਾਰ ਕੇ ਮਾਲ ਨਹੀਂ ਦੇਣਾ।
ਬਿਲਕੁਲ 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 ਬਿਲਕੁਲ। ਉਹ ਤਾਂ ਕਿਹੜੇ ਸਿਆਣੇ ਵੀਰ ਆ ਜਿੰਨਾ ਪਸ਼ੂ ਹਨਾ ਰੱਖਿਆ, ਪਤਾ ਹੀ ਆ ਕਿ ਹਜੇ ਪਹਿਲੇ ਦਿਨ ਤੇ ਬਾਰਾਂ ਕਿਲੋ ਚੋਆ ਨਹੀਂ ਦੇਣਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਬਸ ਬਸ, ਫਿਰ ਮੈਂ ਕਿ ਝੂਠ ਬੋਲਦਾ ਕਿ ਕਈ ਵੀਰ ਆਖਦੇ ਵੀ ਯਾਰ ਲੋਕੀ ਆਂਦੇ ਸਾਡੇ ਵੈੜ ਥੱਲੇ ਚੌਦਾਂ ਲੀਟਰ ਬੋਲਾ, ਪੰਦਰਾਂ ਲੀਟਰ ਬੋਲਾ।
ਆ ਨਹੀਂ, ਹੁਣ ਪਸ਼ੂ ਦੱਸੂਗੇ ਦਸ ਪੰਦਰਾਂ ਦਿਨ ਹੀ ਜਾ ਕੇ ਦੁੱਧ ਤੇ।
ਮੈਂ ਕਿਹਾ ਵੀਰ ਜੀ ਫਿਰ ਚੱਕਰ ਕੀ ਆ, ਜਦੋਂ ਇਦਾਂ ਦੱਸ ਦਈਏ ਤੇ ਜੇ ਨਿਕਲੇ ਨਾ ਤਾਂ ਉਹ ਚ ਬੰਦਾ ਝੂਠਾ ਪੈਂਦਾ।
ਬਿਲਕੁਲ ਬਿਲਕੁਲ। ਹੁਣ ਤਾਜੀ ਸੂਈ ਤੇ ਤੇ ਪਸ਼ੂ ਨੇ।
ਉਹ ਦੱਸੋ ਜਿਹੜਾ ਮਾਲ ਦੇ ਥੱਲੇ ਦੁੱਧ ਆ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਿਲਕੁਲ। ਤਾਂ ਵੀਰੇ ਸੋਹਣੀ ਵੈੜ ਆ ਗਈ, ਥਣ ਚੰਗਾ ਆ ਗਿਆ ਜੋ, ਐ ਚੰਗੀ ਸ਼ਕੀਨ ਵੈੜ ਆ, ਰੰਗ ਬਹੁਤ ਸੋਹਣਾ ਲੱਗਿਆ ਵੀਰੇ, ਪ੍ਰਿੰਟ ਬਹੁਤ ਘੈਂਟ ਆ, ਚਮਕ ਬੜੀ ਵੈੜ ਤੇ। ਤਾਂ ਵੀਰ ਜੀ ਇਹਦੇ ਇਹ ਹਾਂ ਨਾ ਕਿੰਨੇ ਦੀ ਹੋ ਜੀ ਹੁਣ?
ਵੀਰ ਜੀ, ਇਹੋ ਜਿਹੀਆਂ ਵੈੜਾਂ ਮੈਂ ਲੋਕੀ ਤੇ ਪਚਾਸੀ, ਸੱਤਰ, ਪਝੱਤਰ ਸਾਰਾ ਕੁਝ ਕਰੀ ਜਾਂਦੇ ਆ ਨਾ, ਆਪਾਂ ਪਝੱਤਰ ਕਰਨਾ ਨਾ ਸੱਤਰ ਕਰਨਾ, ਇਹਦਾ ਪੈਂਹਠ ਦੀ ਦੇ ਦਈਏ,
ਹਾਂਜੀ ਬਿਲਕੁਲ, ਹਾਂਜੀ ਕਰ ਦਿਓ ਮਾਨਤਾਨ।
ਪੂਰੇ ਸੱਠ ਹਜ਼ਾਰ ਦੀ ਵੈੜ ਦੇ ਦਈਏ।
ਕਿਆ ਬਾਤ ਹੈ, ਇਹ ਚੋ ਮਾਨਤਾ।
ਹਾਂਜੀ, ਦੁੱਧ ਭਰ ਦੋ ਵਸ਼ੀ ਪਹਿਲਾਂ ਨਹੀਂ ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਭਰੂਗੀ ਵੈ ਵੈੜ ਦੁੱਧ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਇਹ ਵੀ ਵੀਰ ਭਰਾ ਕੋਈ ਸੇਵਾ ਕਰੇ ਤੇ ਹੋ ਸਕਦਾ ਵੱਧ ਹੀ ਕਰੇ।
ਸੱਠ ਚੋਂ ਵੀਰ ਜੀ ਕਰ ਦਿਓ ਮਾਨਤਾਨ ਹਨਾ, ਯਾਰ ਛੱਡ ਦਿਓ ਚਲੋ
ਸੱਠ ਚੋਂ ਮੰਗ ਕਰਦੀ ਹੈ ਤੇ ਦੋ ਹੀ ਛੱਡ ਦਿੰਦੇ ਆ, ਅਠਵੰਜਾ ਹਜ਼ਾਰ ਦੀ ਵੈੜ ਦੇ ਦਿੰਦੇ ਆ।
ਅਠਵੰਜਾ ਦੀ। ਠੀਕ ਹੈ ਜੀ,
ਤੇ ਬਾਕੀ ਵੀਰ ਭਰਾ ਫੋਨ ਲਾਉਣ, ਮਾਨਦਾਨ ਕੀਤਾ ਜਾਊਗਾ।
ਬਿਲਕੁਲ
ਤੇ ਬੇਨਤੀ ਇਹੋ ਵੀ ਸੌਦੇਬਾਜ਼ੀ ਥੋੜਾ ਘੱਟ ਪੈਣ ਵੀਰ, ਕਈ ਵਾਰ ਕਹਿੰਦੇ ਵੀ ਤੁਸੀਂ ਮੰਗੇ ਇੰਨੇ। ਵੀਰ ਜੀ ਆਪਾਂ ਮੰਗਦੇ ਉਸੇ ਹਿਸਾਬ ਨਾਲ ਜਿੰਨਾ ਕਿ ਥੋੜੇ ਬਹੁਤੇ ਵੱਧ ਘੱਟ ਕਰਨੇ ਆ ਨਾ, ਵੱਧ ਮੰਗਿਆ ਕਿਸੇ ਨੇ ਦੇਣੀ।
ਬਿਲਕੁਲ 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 ਬਿਲਕੁਲ। ਉਹੀ ਮੁੱਲ ਹੁੰਦਾ ਵੀਰੇ, ਫਿਕਸ ਰੇਟ ਹੁੰਦਾ। ਹਾਂ ਛੋਟ ਛੱਪਾ ਵੀਰਾਂ ਦਾ ਕੋਈ ਨਹੀਂ, ਉਹ ਤਾਂ ਹੁਣ ਕਰਨਾ ਹੁੰਦਾ ਹਨਾ, ਉਹ ਵੀਰੇ ਹੋਇਆ ਕਰੂਗਾ, ਬਾਕੀ ਜ਼ਿਆਦਾ ਨਹੀਂ, ਯਾਨੀ ਕਿ ਮੁੱਲ ਉਹੀ ਵੀਰ ਪਾਉਂਦਾ।
ਹਾਂਜੀ, ਉਹ ਤਾਂ ਕਰਨਾ ਹੁੰਦਾ, ਵੇਖੋ ਮਾਨਤਾਨ ਤਾਂ ਕਰਨਾ ਹੁੰਦਾ। ਹਾਂਜੀ
ਤੇ ਬਾਕੀ ਵੀਰੇ ਕੋਈ ਜੋੜਾ ਪਾ ਲੂਗਾ ਨਾ ਤਾਂ ਤੁਹਾਡਾ ਮਾਨਤਾਨ ਹੋ ਜਾਊ।
ਹਾਂਜੀ ਹਾਂਜੀ। ਜੋੜੇ ਚੋਂ ਹੋਰ ਮਾਨਤਾਨ ਕੀਤਾ ਜੋ ਜਿਹੜਾ ਵੀਰ ਭਰਾ ਜੋੜਾ ਪਾਉਂਦਾ, ਜੋ ਜੋ ਦੱਸਾਂਗੇ ਮਾਲ ਦੀ ਗਰੰਟੀ ਹੋਊਗੀ ਫੁੱਲ ਆਪਣੀ ਦੋਵਾਂ ਦੀ।
ਹੂੰ ਬਿਲਕੁਲ। ਤਾਂ ਵੇਖੋ ਵੀਰੇ ਉਹ ਸ਼ਕੀਨ ਵੈੜਾਂ ਨੇ,
ਹਾਂਜੀ, ਇਹ ਨਹੀਂ ਵੀ ਇਹਦੀ ਨਹੀਂ ਹੋਊਗੀ ਤੇ ਉਹਦੀ ਹੋਊਗੀ, ਉਹਦੀ ਨਹੀਂ ਉਹਦੀ, ਦੋਵਾਂ ਦੀ ਮਾਲ ਦੀ ਗਰੰਟੀ ਹੋਊਗੀ।
ਬਿਲਕੁਲ ਸ਼ਕੀਨ ਵੈੜਾਂ ਨੇ ਵੀਰੇ, ਰੇਟ ਜਾਇਜ਼ ਆ, ਬਾਕੀ ਫੋਨ ਜ਼ਰੂਰ ਲਾ ਲਿਓ।
ਹਾਂਜੀ ਬਿਲਕੁਲ। ਜਿਹੜੀ ਮਰਜ਼ੀ ਕੋਈ ਵੈੜ ਬਾਰੇ ਵੇਖੀ, ਦੋ ਤਿੰਨ ਸੂਏ ਪੀ ਕੇ ਜਿੰਨਾ ਮੁੱਲ ਮੰਗਿਆ ਇਹ ਤੋਂ ਡਬਲ ਫੇਰ ਵੇਚਦੀਆਂ ਨੇ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹੂੰ
ਸੋ ਦੇਖੋ ਵੀਰੇ ਉਹ ਰੇਟ ਜਾਇਜ਼ ਆ ਵੀਰ ਦਾ, ਤਾਜ਼ੀਆਂ ਸੂਈਆਂ ਵੈੜਾਂ ਨੇ, ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨ ਤਾਨ ਤੁਹਾਡਾ ਹੋ ਜੂ। ਤਾਂ ਵੀਰਿਓ ਇਹੀ ਬੇਨਤੀ ਹੁੰਦੀ ਹਰ ਵੀਡੀਓ 'ਚ ਕਿ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਬਾਕੀ ਵੀਰੇ ਚਵਾਈ ਕਰਨੀ, ਵੇਚ ਚੱਕ ਲੈਣਾ ਤੁਹਾਡਾ ਆਪਣਾ ਫਰਜ਼ ਹੈ ਹਨਾ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਬਿਲਕੁਲ।
ਵੀ ਬਾਕੀ ਵੀਰੇ ਸੋਹਣੀਆਂ ਵੈੜਾਂ ਨੇ, ਸੁਨੱਖੀਆਂ ਵੈੜਾਂ, ਜਾਇਜ਼ ਰੇਟ। ਵੀਰ ਜੀ ਐਡਰੈਸ ਇੱਕ ਵਾਰੀ ਦੱਸਿਓ।
ਨਾਮ ਬਲਰਾਜ ਸਿੰਘ ਜੀ, ਪਿੰਡ ਸੀੜਾ, ਫੋਨ ਨੰਬਰ ਹੈਗਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਠੀਕ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।